ਬਰਨਾਲਾ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ ਹੈ। ਸਕੂਲ ਬੱਚਿਆਂ ਦੇ ਨਾਲ ਭਰੀ ਹੋਈ ਬੱਸ ਜਿਹੜੀ ਹੈ ਉਹ ਖੇਤਾਂ ਦੇ ਵਿੱਚ ਜਾ ਪਲਟਦੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੜੀਆਂ ਹੀ ਖਤਰਨਾਕ ਤਸਵੀਰਾਂ ਨੇ। 40 ਤੋਂ 50 ਬੱਚੇ ਦੱਸਿਆ ਜਾ ਰਿਹਾ ਕਿ ਇਸ ਬੱਸ ਦੇ ਵਿੱਚ ਸਵਾਰ ਸੀ ਔਰ ਤੜਕਸਾਰ ਇਹ ਹਾਦਸਾ ਵਾਪਰ ਗਿਆ ਜਦੋਂ ਬੱਚਿਆਂ ਨੂੰ ਸਕੂਲ ਲੈ ਕੇ ਇਹ ਬੱਸ ਜਾ ਰਹੀ ਸੀ ਔਰ ਧੁੰਦ ਦੇ ਕਾਰਨ ਵੀ ਦੱਸਿਆ ਜਾ ਰਿਹਾ ਕਿ ਇਹ ਹਾਦਸਾ ਵਾਪਰਿਆ। ਪਰ ਜਿਹੜੇ ਰਾਹਗੀਰ ਨੇ ਉਹਨਾਂ ਦਾ ਕਹਿਣਾ ਹੈ ਕਿ ਅੱਗਿਓਂ ਟਰੈਕਟਰ ਆ ਰਿਹਾ ਸੀਗਾ ਤਾਂ ਜਗ੍ਹਾ ਘੱਟ ਹੋਣ ਕਰਕੇ ਟਰੈਕਟਰ ਵਾਲੇ ਨੇ ਸਾਈਡ ਨਹੀਂ ਦਿੱਤੀ, ਜਿਸ ਕਾਰਨ ਡਰਾਈਵਰ ਨੂੰ ਬੱਸ ਜਿਹੜੀ ਥੋੜੀ ਹੋਰ ਕੱਟਣੀ ਪਈ, ਜਿਸ ਕਾਰਨ ਬੱਸ ਜਿਹੜੀ ਹੈ ਖੇਤਾਂ ਦੇ ਵਿੱਚ ਪਲਟੀਆਂ ਖਾ ਜਾਂਦੀ ਹੈ। ਸ਼ੀਸ਼ੇ ਤੱਕ ਟੁੱਟ ਚੁੱਕੇ ਨੇ, ਮੂਹਰਿਓਂ ਵੀ ਜਿਹੜੀ ਬੱਸ ਹੈ ਉਹ ਨੁਕਸਾਨੀ ਜਾ ਚੁੱਕੀ ਹੈ ਤੇ ਪਿੱਛੋਂ ਵੀ ਸ਼ੀਸ਼ੇ ਸਾਰੇ ਟੁੱਟ ਚੁੱਕੇ ਨੇ। 40 ਤੋਂ 50 ਬੱਚੇ ਇਸ ਬੱਸ ਦੇ ਵਿੱਚ ਸਵਾਰ ਸੀ। ਤਾਂ ਬੱਚਿਆਂ ਨੂੰ ਦੱਸਿਆ ਜਾ ਰਿਹਾ ਕਿ ਠੀਕ ਨੇ, ਥੋੜੇ ਬੱਚਿਆਂ ਨੂੰ ਮਾਮੂਲੀ ਚੋਟਾਂ ਜ਼ਰੂਰ ਆਈਆਂ ਨੇ ਕਿਉਂਕਿ ਸ਼ੀਸ਼ੇ ਟੁੱਟੇ ਤਾਂ ਉਸ ਕਾਰਨ ਹੋ ਸਕਦਾ ਥੋੜੀ ਖਰੋਚ ਆਈ ਹੋਵੇ।